ਸਤਿ ਸ਼੍ਰੀ ਅਕਾਲ ਜੀ। Laadliyaan ਵੀਡੀਓ ਵਿੱਚ ਜਦੋਂ ਰੋਜੀ ਬਲਜੀਤ ਨੂੰ ਆਵਾਜ਼ ਮਾਰਦੀ ਹੈ ਤੇ ਬਲਜੀਤ ਬਹੁਤ ਡਰ ਜਾਂਦੀ ਹੈ ਰੋਜੀ ਦੀ ਆਵਾਜ਼ ਸੁਣ ਕੇ, ਕਿਉਂਕਿ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਰੋਜੀ ਬਹੁਤ ਗੁੱਸੇ ਵਿੱਚ ਆ, ਕਿਉਂਕਿ ਪਹਿਲਾਂ ਵੀ ਰੋਜੀ ਨੇ ਉਸਦੇ ਚਪੇੜਾਂ ਮਾਰੀਆਂ ਸੀ। ਉਹ ਡਰ ਜਾਂਦੀ ਹੈ ਤੇ ਪੁੱਛਦੀ ਹੈ, ਭੈਣ ਜੀ ਕੀ ਗੱਲ ਹੋ ਗਈ, ਤੁਸੀਂ ਇੰਨੀ ਉੱਚੀ ਉੱਚੀ ਮੈਨੂੰ ਆਵਾਜ਼ਾਂ ਕਿਉਂ ਮਾਰ ਰਹੇ ਆ? ਫਿਰ ਜਦੋਂ ਬਲ ਰੋਜੀ ਸਾਰੀ ਗੱਲ ਬਲਜੀਤ ਨੂੰ ਦੱਸਦੀ ਹੈ ਕਿ ਤੂੰ ਜੋ ਮੇਰੇ ਨਾਲ ਕੀਤਾ ਆ ਉਹ ਉਹ ਕੀ ਆ, ਤੂੰ ਮੇਰੀ ਭੈਣ ਰੱਜੋ ਨਾਲ ਰੋਜੀ ਬਣ ਕੇ ਗੱਲ ਕੀਤੀ ਆ, ਤੂੰ ਇੰਨੀਆਂ ਚਾਲਾਂ ਕਿਉਂ ਖੇਡਦੀ ਆ, ਤੂੰ ਤਾਂ ਪਹਿਲਾਂ ਹੀ ਮੇਰੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਦਿੱਤੇ ਆ ਮੈਨੂੰ ਤੇ ਹੁਣ ਹੋਰ ਦੁੱਖ ਦੇਣਾ ਚਾਹੁੰਦੀ ਸੀ, ਤੈਨੂੰ ਕੀ ਮਿਲਦਾ ਹੈ ਇਹ ਸਭ ਕਰਕੇ? ਹੁਣ ਮੈਂ ਤੇਰਾ ਪਰਦਾ ਫਾਸ਼ ਕਰ ਦੇਣਾ ਆ, ਸਾਰੀਆਂ ਗੱਲਾਂ ਮੈਂ ਹੁਣ ਤੇਰੇ ਵੀਰ ਜੀ ਨੂੰ ਦੱਸ ਦੇਣੀਆਂ ਆ ਕਿ ਸਕੈਨ ਵਿੱਚ ਦੋ ਕੁੜੀਆਂ ਆਈਆਂ ਸੀ ਤੇ ਇਸਨੇ ਝੂਠ ਬੋਲ ਕੇ ਤੁਹਾਨੂੰ ਮੁੰਡੇ ਦੱਸ ਦਿੱਤੇ, ਫਿਰ ਦੇਖੀ ਤੇਰਾ ਕੀ ਹਾਲ ਹੁੰਦਾ ਆ। ਇਸ ਗੱਲ ਨੂੰ ਸੁਣ ਕੇ ਬਲਜੀਤ ਬਹੁਤ ਡਰ ਜਾਂਦੀ ਹੈ ਤੇ ਬਲਜੀਤ ਕਹਿੰਦੀ ਹੈ, ਭੈਣ ਜੀ ਮੈਨੂੰ ਮਾਫ ਕਰ ਦਿਓ, ਮੈਂ ਹੁਣ ਅੱਗੇ ਤੋਂ ਤੁਹਾਡੇ ਨਾਲ ਕੋਈ ਚਾਲ ਨਹੀਂ ਖੇਡਦੀ। ਫਿਰ ਜਦੋਂ ਮਿੰਦਾ ਬੁੱਟਰ ਦੇ ਘਰ ਜਾਂਦਾ ਹੈ ਤੇ ਉਸਦੇ ਘਰ ਰੋਟੀ ਖਾਂਦਾ ਹੈ ਤੇ ਉਹ ਬਹੁਤ ਖੁਸ਼ ਹੁੰਦਾ ਹੈ, ਕਹਿੰਦਾ ਹੈ ਮੇਰੇ ਹਿੱਸੇ ਜੋ ਵੀ ਆਵੇਗਾ ਮੈਂ ਤੁਹਾਨੂੰ ਦੇ ਦੇਵਾਂਗਾ। ਤੇ ਇਸ ਗੱਲ ਦਾ ਗੁਰਪ੍ਰੀਤ ਨੂੰ ਪਤਾ ਲੱਗ ਜਾਂਦਾ ਹੈ ਕਿ ਮਿੰਦਾ ਬੁੱਟਰ ਦੇ ਘਰੇ ਗਿਆ ਹੈ ਤੇ ਗੁਰਪ੍ਰੀਤ ਬਹੁਤ ਹੀ ਲੜਦਾ ਹੈ ਮਿੰਦੇ ਦੇ ਨਾਲ ਕਿ ਤੂੰ ਕਿਉਂ ਗਿਆ ਸੀ ਉਸਦੇ ਘਰੇ। ਤੇ ਫਿਰ ਜਦੋਂ ਰੋਜੀ ਦੇ ਭੈਣ ਤੇ ਜੀਜਾ ਮੰਨੂ ਨੂੰ ਉਸਦੇ ਘਰ ਛੱਡਣ ਜਾਂਦੇ ਹਨ ਤੇ ਉਹ ਕਹਿੰਦੇ ਹਨ ਕਿ ਪਹਿਲਾਂ ਅਸੀਂ ਗੁਰਦੁਆਰੇ ਮੱਥਾ ਟੇਕ ਆਈਏ, ਤੇ ਜਦੋਂ ਉਹ ਗੁਰਦੁਆਰੇ ਮੱਥਾ ਟੇਕ ਟੇਕਦੇ ਹਨ ਤੇ ਮੰਨੂ ਨੂੰ ਪੰਘੂੜੇ 'ਤੇ ਝੂਟੇ ਦਵਾਉਂਦੇ ਆ ਤੇ ਫਿਰ ਮੰਨੂ ਕਹਿੰਦੀ ਆ ਮੈਂ ਇੱਕ ਗੁੱਡੀ ਲੈਣੀ ਆ। ਉਹ ਇੱਕ ਗੁੱਡੀ ਤੇ ਦੋ ਇੱਕ ਗੁੱਡਾ ਲੈ ਲੈਂਦੀ ਹੈ ਤੇ ਜਦੋਂ ਉਹ ਗੁੱਡਾ ਲੈਂਦੀ ਹੈ ਤੇ ਆਪਣੀ ਮਾਸੀ ਨੂੰ ਦੱਸਦੀ ਹੈ ਕਿ ਇਹ ਮੇਰੀ ਮਾਸੀ ਦੇ ਘਰ ਪੁੱਤ ਬਣ ਕੇ ਆਵੇਗਾ, ਤੇ ਉਸਦੀ ਮਾਸੀ ਇਮੋਸ਼ਨਲ ਹੋ ਜਾਂਦੀ ਹੈ। ਤੇ ਫਿਰ ਜਦੋਂ ਉਹ ਫਿਰ ਝੂਟੇ ਲੈਣ ਲੱਗ ਜਾਂਦੀ ਹੈ ਤੇ ਉਸਦੀ ਮਾਸੀ ਮਾਸੜ ਨੂੰ ਕਹਿੰਦੀ ਹੈ ਕਿ ਜੇ ਆਪਾਂ ਮੰਨੂ ਨੂੰ ਲੈ ਕੇ ਕਿਤੇ ਦੂਰ ਚਲੇ ਜਾਈਏ ਫਿਰ ਆਪਾਂ ਕਦੇ ਵੀ ਇਸ ਸ਼ਹਿਰ ਵਿੱਚ ਵਾਪਸ ਨਹੀਂ ਆਵਾਂਗੇ। ਤੇ ਉਸਦਾ ਮਾਸੜ ਇਸ ਗੱਲ ਨੂੰ ਨਹੀਂ ਮੰਨਦਾ। ਉਹ ਕਹਿੰਦਾ ਹੈ ਕਿ ਆਪਾਂ ਨੂੰ ਆਪਣੇ ਘਰ ਤਾਂ ਆਉਣਾ ਹੀ ਪੈਣਾ ਆ, ਕਦੋਂ ਤੱਕ ਆਪਾਂ ਲੁਕਦੇ ਫਿਰਦੇ ਰਵਾਂਗੇ। ਪਰ ਉਸਦੀ ਮਾਸੀ ਜਦੋਂ ਉਸਦੇ ਨਾਨਾ ਨਾਨੀ ਘਰ ਜਾਂਦੀ ਹੈ ਤੇ ਉਹ ਦੇਖ ਕੇ ਬਹੁਤ ਬਹੁਤ ਖੁਸ਼ ਹੁੰਦੇ ਹਨ ਕਿ ਰੱਜੋ ਤੇ ਮੰਨੋ ਮੰਨੂ ਸਾਡੇ ਘਰੇ ਆਈ ਹੈ। ਤੇ ਜਦੋਂ ਰੱਜੋ ਦੱਸਦੀ ਆ ਕਿ ਨਹੀਂ ਮੈਂ ਤਾਂ ਮੰਨੂ ਨੂੰ ਛੱਡਣ ਆਈ ਆ, ਤੁਸੀਂ ਇਸ ਨੂੰ ਆਪਣੇ ਕੋਲ ਰੱਖੋ, ਕਿਉਂਕਿ ਰੋਜੀ ਨੂੰ ਹੁਣ ਮੇਰੇ 'ਤੇ ਯਕੀਨ ਨਹੀਂ ਰਿਹਾ। ਉਸ ਨੂੰ ਇਹ ਲੱਗਦਾ ਹੈ ਕਿ ਮੰਨੂ ਨੂੰ ਮੈਂ ਆਪਣੇ ਵੱਲ ਕਰ ਲਿੱਤਾ ਆ। ਉਸ ਨੇ ਇਹ ਵੀ ਮਨਾ ਕਰ ਦਿੱਤਾ ਕਿ ਮੈਂ ਮੰਨੂ ਨੂੰ ਤੁਹਾਨੂੰ ਗੋਦ ਨਹੀਂ ਦੇਣਾ ਅਤੇ ਹੁਣ ਤੁਸੀਂ ਇਸ ਨੂੰ ਨਾਨਾ ਨਾਨੀ ਕੋਲ ਛੱਡ ਆਇਓ, ਆਪਣੇ ਕੋਲ ਨਹੀਂ ਰੱਖਿਓ। ਅਤੇ ਹੁਣ ਅੱਗੇ ਇਸ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।